ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਾਨੂੰ ਉਮੀਦ ਹੈ ਕਿ ਤੁਸੀਂ ਸਾਰੇ ਹੀ ਵਧੀਆ ਹੋਵੋਗੇ। ਹਾਂਜੀ, ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਤੇ ਸਾਰਿਆਂ ਨੂੰ ਆਪਾਂ ਨੂੰ। ਅਸੀਂ ਵੀ ਜੀ, ਹਾਂਜੀ, ਐਡੀਲੇਡ ਪਹੁੰਚੇ ਹੋਏ ਆ ਤੇ ਬੱਚੇ ਕਹਿੰਦੇ ਅਸੀਂ ਵੀ ਰੋਟੀਆਂ ਖਾਣੀਆਂ ਨੇ ਮੇਥਿਆਂ ਵਾਲੀਆਂ, ਤੇ ਹੁਣ ਆਪਾਂ ਸਮਾਨ ਤਿਆਰ ਕਰ ਲਿਆ ਜੀ, ਅੱਗ ਵੀ ਬਾਲ ਲਈ ਹੈ ਤੇ ਹੁਣ ਇਹਨਾਂ ਦੇ ਮੰਮੀ ਰੋਟੀ ਬਣਾਉਗੇ ਤੇ ਫਿਰ ਆਪਾਂ ਸਾਰੇ ਜਾਣੇ ਛਕਾਂਗੇ। ਅੱਛਾ, ਹੋਰ?
ਅੱਗ ਬਲ ਗਈ ਆ ਚੁੱਲ੍ਹੇ ਤੇ।
ਓ ਮੱਖਣ।
ਮਾਤਾ ਜੀ ਸਾਡੇ ਆ ਗਏ ਆ ਪਾਣੀ ਲੈ ਕੇ। ਹੁਣ ਮੱਕੀ ਦੀ ਮੇਥੀ ਵਾਲੀ ਰੋਟੀ ਬਣੂਗੀ। ਸਵੇਰੇ 6 ਵਜੇ ਉੱਠ ਜੀਦਾ ਸੀ। ਮੇਥੀ ਚ ਆਟਾ ਪਊਗਾ।
ਲਓ ਜੀ, ਹੁਣ ਆਪਾਂ ਤਵਾ ਰੱਖ ਦਈਏ ਉੱਤੇ। ਤਵਾ ਰੱਖ ਹੋ ਗਿਆ ਜੀ।
ਜਦੋਂ ਸਾਡੀ ਮੰਮੀ ਚੁੱਲ੍ਹੇ ਤੇ ਬਹਿ ਜਾਂਦੇ ਆ, ਉਦੋਂ ਫਿਰ ਚੁੱਲ੍ਹੇ ਨੂੰ ਹੱਥ ਨਹੀਂ ਲਾ।
ਲਓ ਜੀ, ਅਸੀਂ ਬਣਾ ਦਈਏ ਹੁਣ ਪੰਜਾਬੀ ਵਿਰਸਾ। ਚੁੱਲ੍ਹਾ ਬਾਲ ਕੇ ਵਧੀਆ ਜੀ ਕਰਕੇ ਤੇ ਆਪਣਾ ਬਣਾਵਾਂਗੇ ਰੋਟੀਆਂ ਫਿਰ ਇਹਨਾਂ ਦੀਆਂ।
ਅਸੀਂ ਵਿੱਚ ਪਾਏ ਮੇਥੇ, ਵਿੱਚ ਪਾਇਆ ਧਨੀਆ, ਵਿੱਚ ਪਾਏ ਪਿਆਜ਼, ਵਿੱਚ ਪਾਇਆ ਆਟਾ ਮੱਕੀ ਦਾ, ਵਿੱਚ ਪਾਈ ਹਰੀ ਮਿਰਚ, ਵਿੱਚ ਪਾਈ ਮਸਾਲੇ। ਹੁਣ ਅਸੀਂ ਮੱਕੀ ਦੀ ਰੋਟੀ ਬਣਾਉਣ ਲੱਗੇ।
ਹਾਂਜੀ।
ਬੱਚਿਆਂ ਨੂੰ ਕਰਾਰੀ ਸਵਾਦ ਲੱਗਦੀ ਆ।
ਅਸੀਂ ਬਹੁਤ ਸਪਾਈਸੀ ਖਾਂਦੇ ਆ ਤੇ ਤੁਸੀਂ ਘੱਟ ਵੀ ਰੱਖ ਸਕਦੇ ਆ ਜੇ ਤੁਸੀਂ ਬਣਾਉਣਾ ਇਸ ਹਿਸਾਬ ਨਾਲ ਤਾਂ।
ਦੇਸੀ ਘਿਓ।
ਦੇਸੀ ਘੀ ਯੂਜ਼ ਕਰਿਆ ਕਰੋ, ਹੈਲਥ ਵਾਸਤੇ ਗੁੱਡ ਹੁੰਦਾ।
ਦੇਸੀ ਘਿਓ ਵਰਤੀ ਦਾ, ਰਿਫਾਈਨਡ ਜਾਂ ਹੋਰ ਕੋਈ ਨਹੀਂ ਵਰਤੀ ਦਾ, ਠੀਕ ਆ?
ਹਾਂਜੀ।
ਹਾਂ। ਹੁਣ ਅਸੀਂ ਕਰਦੇ ਆ ਸ਼ੁਰੂ ਮੱਕੀ ਦੀ ਰੋਟੀ ਬਣਾਉਣੀ।
ਵਾਹਿਗੁਰੂ ਜੀ ਦਾ ਨਾਮ ਲੈ ਕੇ ਮੱਕੀ ਦੀ ਰੋਟੀ ਬਣਾਉਂਦੇ ਆ ਅਸੀਂ। ਆਜੋ ਸਾਰੇ। ਪਾਪਾ, ਤੁਹਾਨੂੰ ਇੰਜ ਚ ਮਿਲਣੀ ਅੱਜ?
ਅਸੀਂ ਜੀ ਬਣਾ ਕੇ ਫਿਰ ਹੁਣ।
ਆਪਾਂ ਬੱਚਿਆਂ ਨੂੰ ਖਿਲਾਈ ਦੀ ਆ ਪਹਿਲਾਂ।
ਤੁਸੀਂ ਖਾਓ ਨਾ ਪੁੱਤ।
ਅੱਗੇ ਵੀ ਇੱਦਾਂ ਹੀ ਕਰੀ ਦੀ ਆ।
ਤੁਸੀਂ ਟੇਸਟ ਕਿਵੇਂ ਆ?
ਏਦਾਂ ਨਹੀਂ।
ਤਾਂ ਇਹ ਆ ਵੀ ਮੈਂ ਗੱਲ ਤੋਂ ਉੱਥੇ ਆ ਗਈ ਨਾ।
ਹਲੇ ਨਹੀਂ ਹੋਈ, ਕੱਚੀ ਆ ਰੋਟੀ, ਕੱਚੀ ਆ ਯਾਰ, ਕੱਚੀ ਆ। ਮੈਂ ਟੁੱਟ
ਸਹੀ ਆ।
ਇਹ ਤਾਂ ਤੋੜ ਦੇਣੀ।
ਵਾਹ ਜੀ ਵਾਹ, ਕਿਆ ਟੇਸਟ ਹੈ, A1।
Thank you so much, ਤੁਸੀਂ ਸਾਡੀ ਵੀਡੀਓ ਨੂੰ, ਪਹਿਲੀ ਵਾਲੀ ਨੂੰ ਵੀ ਪਿਆਰ ਦਿੱਤਾ ਤੇ ਹੋਪ ਤੁਸੀਂ ਸਾਡੀ ਆ ਵੀਡੀਓ ਨੂੰ ਵੀ ਪਿਆਰ ਦੋਗੇ। ਅਸੀਂ ਇੱਕ ਛੋਟਾ ਜਿਹਾ ਫੈਮਿਲੀ ਵਲੌਗਸ ਬਣਾਉਣੇ ਸਟਾਰਟ ਕੀਤੇ ਆ। Thank you, keep watching and subscribe the channel and share. Thank you.